Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਬਹੁਤ ਹੀ ਅਹਿਮ ਖਬਰ ਗੱਲ ਹੋਏਗੀ ਅਜੀਤ ਅਖਬਾਰ ਦੇ ਐਡੀਟਰ ਤੇ ਮਾਲਕ ਬਰਜਿੰਦਰ ਸਿੰਘ ਹਮਦਰਦ ਦੀ। ਦੱਸਾਂਗੇ ਕਿ ਜੰਗੇ ਆਜ਼ਾਦੀ ਮੈਮੋਰੀਅਲ ਦੇ ਵਿਵਾਦ 'ਚ ਫਸੇ ਸਰਦਾਰ ਹਮਦਰਦ ਨੂੰ ਹਾਈ ਕੋਰਟ ਨੇ ਅੱਜ ਕਿੰਨੀ ਕੁ ਰਾਹਤ ਦਿੱਤੀ ਤੇ ਕਿੰਨੀ ਕੁ ਨਹੀਂ ਦਿੱਤੀ। ਇਹ ਵੀ ਦੱਸਾਂਗੇ ਕਿ ਹਮਦਰਦ ਸਾਹਿਬ ਦਾ ਸਰਕਾਰ ਉੱਤੇ ਕੀ ਇਲਜ਼ਾਮ ਆ। ਤਿੰਨ ਸੌ ਪੰਜਾਹ ਕਰੋੜ ਦੀ ਲਾਗਤ ਨਾਲ ਬਣੇ ਜੰਗੇ ਆਜ਼ਾਦੀ ਯਾਦਗਾਰ ਦਾ ਹੁਣ ਅੱਗੇ ਭਵਿੱਖ ਕੀ ਆ? ਸਿਆਸੀ ਪਾਰਟੀਆਂ, ਖਾਸ ਕਰਕੇ ਕਾਂਗਰਸ, ਇਸ ਵਿਵਾਦ ਦੇ ਵਿੱਚੋਂ ਕੀ ਲੱਭ ਰਹੀਆਂ ਨੇ, ਲਾਹਾ ਖੱਟਣ ਦੀ ਕੋਸ਼ਿਸ਼ ਕਰ ਰਹੀਆਂ ਨੇ? ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਵਿਨੋਦ ਭਾਰਦਵਾਜ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੀ ਮੁੱਖ ਮੰਗ ਕਿ ਮਾਮਲਾ ਵਿਜੀਲੈਂਸ ਬਿਊਰੋ ਤੋਂ ਲੈ ਕੇ ਸੀਬੀਆਈ ਨੂੰ ਦੇ ਦਿੱਤਾ ਜਾਏ, ਉਹ ਨਹੀਂ ਮੰਨੀ ਗਈ। ਇੱਕ ਕਿਸਮ ਨਾਲ ਹਾਲ ਦੀ ਘੜੀ ਉਹ ਰੱਦ ਹੈ। ਇਹ ਮੰਗ ਦੂਜੇ ਨੰਬਰ ਤੇ ਰੱਖੀ ਗਈ ਸੀ। ਪਹਿਲੇ ਨੰਬਰ ਤੇ ਮੰਗ ਉਹਨਾਂ ਦੀ ਸੀਗੀ ਕਿ ਵਿਜੀਲੈਂਸ ਬਿਊਰੋ ਤੋਂ ਜੰਗੇ ਆਜ਼ਾਦੀ ਦੀ ਇਨਕੁਆਰੀ ਨਾਲ ਸੰਬੰਧਿਤ ਸਾਰਾ ਰਿਕਾਰਡ ਤਲਬ ਕਰ ਲਿੱਤਾ ਜਾਏ। ਹਾਈ ਕੋਰਟ ਨੇ ਇਹੋ ਜਿਹੀ ਰਿਕਾਰਡ ਦੀ ਤਲਬੀ ਦਾ ਕੋਈ ਆਦੇਸ਼ ਨਹੀਂ ਦਿੱਤਾ। ਤੀਜੀ ਮੰਗ ਸੀ ਕਿ ਸੀਬੀਆਈ ਨੂੰ ਡਾਇਰੈਕਸ਼ਨ ਦਿੱਤੀ ਜਾਏ ਕਿ ਉਹ ਇਸ ਦੀ ਘੋਖ ਕਰੇ ਕਿ ਕੀ ਵਿਜੀਲੈਂਸ ਬਿਊਰੋ ਬਦਨੀਤੀ ਅਤੇ ਦੂਸ਼ ਭਾਵ ਨਾਲ ਬਰਜਿੰਦਰ ਸਿੰਘ ਹਮਦਰਦ ਬਾਰੇ ਇਨਕੁਆਰੀ ਸ਼ੁਰੂ ਕਰ ਰਹੀ ਹੈ। ਹਾਈ ਕੋਰਟ ਨੇ ਕੋਈ ਹੁਕਮ ਇਸ ਬਾਬਤ ਨਹੀਂ ਦਿੱਤਾ। ਚੌਥੀ ਮੰਗ ਸੀ ਵਿਜੀਲੈਂਸ ਬਿਊਰੋ ਨੂੰ ਹਦਾਇਤ ਕੀਤੀ ਜਾਏ ਕਿ ਸਰਦਾਰ ਹਮਦਰਦ ਪਰਸਨਲੀ ਸੰਮਨ ਨਾ ਕੀਤੇ ਜਾਣ, ਮਤਲਬ ਕਿ ਜਾਂਚ ਅਧਿਕਾਰੀ ਦੇ ਅੱਗੇ ਨਾ ਬੁਲਾਏ ਜਾਣ, ਇਸ ਤੇ ਰੋਕ ਲਾਤੀ ਜਾਏ। ਜੋ ਪੁੱਛਣਾ ਉਹ ਲਿਖਤੀ ਕੁਐਸਚਨ ਭੇਜ ਕੇ ਪੁੱਛ ਲਿਆ ਜਾਏ। ਇਸ ਬਾਰੇ ਹਾਈ ਕੋਰਟ ਨੇ ਬਾਅਦ ਦੇ ਵਿੱਚ ਸਪਸ਼ਟ ਕੀਤਾ ਕਿ ਸੰਮਨ ਕੋਅਰਸਿਵ ਐਕਟੀਵਿਟੀ ਨਹੀਂ ਤੇ ਉਹਨਾਂ ਨੂੰ ਜਾਂਚ ਨਾਲ ਸਹਿਯੋਗ ਕਰਕੇ ਬੁਲਾਏ ਜਾਣ ਤੇ ਹਾਜ਼ਰੀ ਭਰਨੀ ਹੋਏਗੀ।
ਜੋ ਹਾਈ ਕੋਰਟ ਨੇ ਅੱਗੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਅਸੀਂ ਸਰਦਾਰ ਹਮਦਰਦ ਨੂੰ ਜਿਸ ਤਰ੍ਹਾਂ ਉਹਨਾਂ ਨੇ ਮੰਗ ਕੀਤੀ ਸੀ ਕਿ ਮੈਨੂੰ ਲਿਟੀਗੇਸ਼ਨ ਚਾਰਜਸ ਦਿੱਤੇ ਜਾਣ, ਉਹਦੇ ਬਾਰੇ ਵੀ ਉਹਨਾਂ ਨੇ ਕੋਈ ਆਦੇਸ਼ ਜਾਰੀ ਨਹੀਂ ਕੀਤਾ। ਤੇ ਇੱਕ ਉਹਨਾਂ ਦੀ ਛੇਵੀਂ ਮੰਗ ਸੀ ਕਿ ਹਾਈ ਕੋਰਟ ਜੇ ਸਾਡੇ ਹੱਕ ਦੇ ਵਿੱਚ ਕੋਈ ਹੋਰ ਆਦੇਸ਼ ਦੇਣਾ ਚਾਹੁੰਦੀ ਹੈ ਤਾਂ ਉਹ ਦੇ ਸਕਦੀ ਹੈ। ਉਸ ਤੇ ਵੀ ਹਾਈ ਕੋਰਟ ਨੇ ਕੋਈ ਆਦੇਸ਼ ਨਹੀਂ ਦਿੱਤਾ। ਜਸਟਿਸ ਵਿਨੋਦ ਭਾਰਦਵਾਜ ਨੇ ਜੋ ਆਦੇਸ਼ ਦਿੱਤੇ, ਉਹ ਹੁਣ ਤੁਸੀਂ ਸੁਣੋ। ਪਹਿਲਾ ਨੰਬਰ, ਅਦਾਲਤ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਵੱਲੋਂ ਭੇਜੇ ਗਏ ਸਤਾਰਾਂ ਸਵਾਲ, ਉਹਨਾਂ ਦੇ ਜਵਾਬ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੋ ਹਫ਼ਤਿਆਂ ਦੇ ਅੰਦਰ ਅੰਦਰ ਦੇ ਦੇਣ। ਦੂਜਾ ਹੁਕਮ, ਵਿਜੀਲੈਂਸ ਬਿਊਰੋ ਜੰਗੇ ਆਜ਼ਾਦੀ ਯਾਦਗਾਰ ਦੀ ਇਨਕੁਆਇਰੀ ਛੇ ਹਫ਼ਤਿਆਂ ਦੇ ਵਿੱਚ ਮੁਕੰਮਲ ਕਰੇ ਅਤੇ ਹਾਈ ਕੋਰਟ ਨੂੰ ਇਤਲਾਹ ਕਰੇ। ਹੁਕਮ ਨੰਬਰ ਤਿੰਨ, ਬਰਜਿੰਦਰ ਸਿੰਘ ਹਮਦਰਦ ਵਿਜੀਲੈਂਸ ਬਿਊਰੋ ਨਾਲ ਸਹਿਯੋਗ ਕਰਨ, ਬੁਲਾਏ ਜਾਣ ਤੇ ਜਾਂਚ ਅਧਿਕਾਰੀ ਦੇ ਅੱਗੇ ਹਾਜ਼ਰ ਹੋਣ ਅਤੇ ਯਾਦਗਾਰ ਦੇ ਸਾਰੇ ਰਿਕਾਰਡ ਵਿਜੀਲੈਂਸ ਬਿਊਰੋ ਦੇ ਹਵਾਲੇ ਕਰਨ। ਹੁਕਮ ਨੰਬਰ ਚਾਰ, vigilance bureau F I R ਦਰਜ ਕਰਕੇ ਹੀ ਬਰਜਿੰਦਰ ਸਿੰਘ ਹਮਦਰਦ ਨੂੰ ਗ੍ਰਿਫਤਾਰ ਕਰੇ, ਇਨਕੁਆਇਰੀ ਦੇ ਚੱਲਦੇ ਹੋਏ ਗ੍ਰਿਫਤਾਰੀ ਨਾ ਕੀਤੀ ਜਾਏ ਤੇ ਗ੍ਰਿਫਤਾਰੀ ਕਰਨ ਦੀ ਸੂਰਤ ਦੇ ਵਿੱਚ ਸੱਤ ਦਿਨ ਦਾ ਅਗਾਊਂ ਨੋਟਿਸ ਦਿੱਤਾ ਜਾਏ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਜੀਤ ਦੇ ਮੁੱਖ ਸੰਪਾਦਕ ਅਤੇ ਮਾਲਕ ਦੋ ਸੌ ਚੌਦਾਂ ਪੇਜ ਦੀ ਆਪਣੀ ਪਟੀਸ਼ਨ 'ਚ ਆਧਾਰ ਕੀ ਬਣਾਉਂਦੇ ਨੇ। ਪਹਿਲਾ ਆਧਾਰ ਕਹਿੰਦੇ ਆ ਜੀ, ਨਵੰਬਰ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਗਵਰਨਮੈਂਟ ਦੇ ਕੁਝ ਨੁਮਾਇੰਦੇ ਅਜੀਤ ਦੇ ਕੋਲ ਆਏ, ਸੰਪਰਕ ਕੀਤਾ ਤੇ ਕਿਹਾ ਸਾਡੇ ਇਸ਼ਤਿਹਾਰ ਖਬਰ ਨੁਮਾ ਸ਼ਕਲ ਦੇ ਵਿੱਚ ਛਾਪੇ ਜਾਣ। ਮੈਂ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਤੁਹਾਡੇ ਇਸ਼ਤਿਹਾਰ ਅਸੀਂ ਛਾਪਾਂਗੇ, ਪਰ ਅਖੀਰ ਦੇ ਵਿੱਚ ਹੇਠਾਂ ਜਾ ਕੇ ਲਿਖ ਦਿਆਂਗੇ ਕਿ ਇਹ ਖਬਰ ਨਹੀਂ ਬਲਕਿ ਇਸ਼ਤਿਹਾਰ ਹੈ। ਇਸ ਮਾਮਲੇ ਤੇ ਸਤਾਈ ਨਵੰਬਰ ਦੋ ਹਜ਼ਾਰ ਬਾਈ ਨੂੰ ਸਾਡੇ ਸਾਰੇ ਇਸ਼ਤਿਹਾਰ ਬੰਦ ਕਰ ਦਿੱਤੇ ਗਏ, ਕਿਉਂਕਿ ਸਰਕਾਰ ਸਾਡੀ ਗੱਲ ਮੰਨਣ ਲਈ ਤਿਆਰ ਨਹੀਂ ਸੀ ਤੇ ਮੈਂ ਸਰਕਾਰ ਦੀ ਗੱਲ ਮੰਨਣ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਅਨਐਥੀਕਲ ਸੀ, ਯਾਨੀ ਕਿ ਗੈਰ ਇਖਲਾਕੀ ਸੀ।
ਇਸ ਤਰੀਕ ਤੋਂ ਪਹਿਲਾਂ ਸਾਨੂੰ ਅਜੀਤ ਅਖਬਾਰ ਨੂੰ, ਪੰਜਾਬੀ ਵਾਲੇ ਨੂੰ ਤਿੰਨ ਕਰੋੜ ਇੱਕ ਲੱਖ ਰੁਪਏ ਦੇ ਇਸ਼ਤਿਹਾਰ, ਹਿੰਦੀ ਵਾਲੇ ਅਜੀਤ ਸਮਾਚਾਰ ਨੂੰ ਉਣਤਾਲੀ ਪੁਆਇੰਟ ਚੁਰਾਸੀ ਲੱਖ ਦੇ ਇਸ਼ਤਿਹਾਰ ਮਿਲਦੇ ਸੀ। ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਕੀ ਇਹ ਮਹੀਨੇ ਪ੍ਰਤੀ ਸੀ ਜਾਂ ਕਿ ਸਾਲਾਨਾ ਸੀ। ਅਗਲਾ ਆਧਾਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਬਣਾਇਆ, ਉਹ ਇਹ ਸੀ ਕਿ ਬਾਈ ਬਾਰਾਂ ਦੋ ਹਜ਼ਾਰ ਬਾਈ ਨੂੰ ਮੈਂ ਇੱਕ ਸੰਪਾਦਕੀ ਲਿਖੀ। ਇਸ 'ਚ ਕਿਹਾ ਕਿ ਅਜੀਤ ਨਿਊਜ਼ਪੇਪਰਸ ਨੂੰ ਇਸ਼ਤਿਹਾਰਾਂ ਦੀ ਲੋੜ ਨਹੀਂ, ਅਸੀਂ ਸਰਕਾਰੀ ਇਸ਼ਤਿਹਾਰਾਂ ਤੋਂ ਬਿਨਾਂ ਹੀ ਅਖਬਾਰ ਚਲਾ ਸਕਦੇ ਹਾਂ ਅਤੇ ਚਲਾਵਾਂਗੇ। ਅਗਲਾ ਉਹਨਾਂ ਨੇ ਆਧਾਰ ਬਣਾਇਆ, ਚਾਰ ਤਿੰਨ ਦੋ ਹਜ਼ਾਰ ਤੇਈ ਨੂੰ ਮੈਂ ਮੈਨੂੰ ਲੁਕਵੀਆਂ ਧਮਕੀਆਂ ਆਉਣ ਲੱਗ ਪਈਆਂ, ਜੋ ਮੈਂ ਗਵਰਨਰ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਂਦੀਆਂ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨਸ ਦਿੱਤੀਆਂ। ਮੈਨੂੰ ਇਹਨਾਂ ਧਮਕੀਆਂ ਦੇ ਵਿੱਚ ਕਿਹਾ ਗਿਆ, ਜੇ ਸਾਡੀ ਗੱਲ ਨਾ ਮੰਨੀ ਤਾਂ ਅਸੀਂ ਤੁਹਾਨੂੰ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਦਿਆਂਗੇ। ਅਗਲਾ ਆਧਾਰ ਨੰਬਰ ਚਾਰ, ਮਾਰਚ ਤੋਂ ਮਈ ਦੋ ਹਜ਼ਾਰ ਤੇਈ ਤੱਕ ਜੋ ਚੱਲਦਾ ਰਿਹਾ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਸੰਦ ਨਹੀਂ ਆਇਆ ਤੇ ਉਸ ਨੇ ਇੱਕ ਝੂਠੀ ਜਾਂਚ ਮੇਰੇ ਵਿਰੁੱਧ ਸ਼ੁਰੂ ਕਰ ਦਿੱਤੀ। ਜੰਗੇ ਆਜ਼ਾਦੀ ਯਾਦਗਾਰ ਕਮੇਟੀ ਦੇ ਸਕੱਤਰ ਨੂੰ ਤਲਬ ਕੀਤਾ ਗਿਆ। ਉਸ ਨੂੰ ਕਿਹਾ ਗਿਆ ਕਿ ਸਰਕਾਰ ਨਾਲ ਸਮਝੌਤਾ ਕਰੋ, ਸਰਕਾਰ ਦੀ ਗੱਲ ਮੰਨੋ, ਨਹੀਂ ਤੇ ਹਸ਼ਰ ਮਾੜਾ ਹੋਏਗਾ। ਜਦੋਂ ਸ਼ਿਕਾਇਤ ਦੇਖੀ ਗਈ ਜੋ ਸਾਡੇ ਵਿਰੁੱਧ ਸੋਰਸ ਰਿਪੋਰਟ ਵਜੋਂ ਆਈ, ਤਾਂ ਦੇਖ ਕੇ ਹੈਰਾਨੀ ਹੋਈ ਕਿ ਉਸ ਦੇ ਵਿੱਚ ਕੋਈ ਤੱਥ ਸਾਡੇ ਵਿਰੁੱਧ ਨਹੀਂ ਸੀ। ਆਧਾਰ ਨੰਬਰ ਪੰਜ ਕਿ ਮੈਂ ਬਾਰਾਂ ਤਿੰਨ ਦੋ ਹਜ਼ਾਰ ਤੇਈ ਨੂੰ ਜੰਗੇ ਆਜ਼ਾਦੀ ਯਾਦਗਾਰ ਦੀ ਉਸਾਰੀ ਤੇ ਉਸ ਦੀ ਵਧੀਆ ਹੋ ਰਹੀ ਤਰੱਕੀ ਬਾਰੇ ਇੱਕ ਲੇਖ ਆਪਣੇ ਅਖਬਾਰ ਦੇ ਵਿੱਚ ਛਾਪਿਆ। ਸਰਕਾਰ ਨੂੰ ਇਹ ਸ਼ਾਇਦ ਪਸੰਦ ਨਹੀਂ ਆਇਆ। ਨਸ਼ੇ 'ਚ ਚੂਰ ਹਾਕਮਾਂ ਵੱਲੋਂ ਦਿੱਤੀ ਜਾ ਰਹੀ ਕੀਤੀ ਜਾ ਰਹੀ ਬੇਇੱਜ਼ਤੀ ਨੂੰ ਧਿਆਨ 'ਚ ਰੱਖਦੇ ਹੋਏ ਦਸ ਚਾਰ ਦੋ ਹਜ਼ਾਰ ਤੇਈ ਨੂੰ ਯਾਦਗਾਰ ਦੀ ਕਮੇਟੀ ਤੋਂ ਮੈਂ ਅਸਤੀਫਾ ਦੇ ਦਿੱਤਾ। ਇਹ ਆਧਾਰ ਨੰਬਰ ਛੇ ਸੀ। ਹੁਣ ਆਧਾਰ ਨੰਬਰ ਸੱਤ, ਚੌਵੀ ਪੰਜ ਤੇਈ ਨੂੰ ਮੈਨੂੰ ਵਿਜੀਲੈਂਸ ਬਿਊਰੋ ਵੱਲੋਂ ਸੰਮਨ ਆ ਗਿਆ ਕਿ ਡੀਐਸਪੀ ਜਲੰਧਰ ਵਿਜੀਲੈਂਸ ਬਿਊਰੋ ਦੇ ਸਾਹਮਣੇ ਤੁਸੀਂ ਸਵੇਰੇ ਦਸ ਵਜੇ ਪੇਸ਼ ਹੋਵੋ। ਭਗਵੰਤ ਮਾਨ ਮੇਰੇ ਨਾਲ ਕਿਹੜ ਕੱਢਣਾ ਚਾਹੁੰਦਾ।
ਐਡੀਟਰ ਸਾਹਿਬ ਨੇ ਆਪਣੀਆਂ ਅੱਗੇ ਜਾ ਕੇ ਕੁਝ ਪ੍ਰਾਪਤੀਆਂ ਦਾ ਹਵਾਲਾ ਵੀ ਦਿੱਤਾ। ਉਹਨਾਂ ਨੇ ਕਿਹਾ ਕਿ ਮੈਨੂੰ ਵਧੀਆ ਪੱਤਰਕਾਰ ਹੋਣ ਦੇ ਬਾਰੇ ਅਵਾਰਡ ਮਿਲਿਆ, ਪਦਮ ਭੂਸ਼ਣ ਦਾ ਅਵਾਰਡ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ, ਰਾਜ ਸਭਾ ਦਾ ਮੈਂਬਰ ਪਾਰਲੀਮੈਂਟ ਰਿਹਾ, ਲੋਕ ਰਾਜ ਦਾ ਮੈਂ ਥੰਮ ਬਣ ਕੇ ਵਿਚਰਿਆ, ਸਾਹਿਤ ਦੇ ਵਿੱਚ ਡੀ ਲਿਟ ਯਾਨੀ ਕਿ ਡਾਕਟਰੇਟ ਆਫ ਲਿਟਰੇਚਰ ਕੀਤੀ, ਕਈ ਵੱਡੇ ਮੈਗਜ਼ੀਨਸ ਦਾ ਸੰਪਾਦਕ ਰਿਹਾ, ਵੱਡਾ ਰੁਤਬਾ ਸਟੇਟਸ ਅਖਤਿਆਰ ਕੀਤਾ ਅਤੇ ਬੇਦਾਗ ਜ਼ਿੰਦਗੀ ਬਤੀਤ ਕੀਤੀ ਤੇ ਹੋਰ ਵੀ ਕਈ ਕਈ ਗੱਲਾਂ ਲਿਖੀਆਂ। ਅੱਗੇ ਆਉਂਦੇ ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਸਰਕਾਰ ਦੇ ਐਡੀਸ਼ਨਲ ਐਡਵੋਕੇਟ ਜਨਰਲ ਗੌਰਵ ਧੂਰੀਵਾਲਾ ਅਤੇ ਐਡੀਟਰ ਸਾਹਿਬ ਦੇ ਵਕੀਲ ਆਰ ਐਸ ਚੀਮਾ ਵਿਚਕਾਰ ਜੱਜ ਦੇ ਸਾਹਮਣੇ ਅਦਾਲਤ ਦੇ ਵਿੱਚ ਕੀ ਗੱਲਬਾਤ ਹੋਈ। ਸਭ ਤੋਂ ਪਹਿਲਾਂ ਧੂਰੀਵਾਲੇ ਦੀ ਆਰਗੂਮੈਂਟ ਸੁਣਾਉਂਦੇ ਹਾਂ। ਉਹਨਾਂ ਨੇ ਕਿਹਾ, ਜੱਜ ਸਾਹਿਬ, ਰਿਟ ਪਟੀਸ਼ਨ ਨਿਰਾਧਾਰ ਹੈ, ਕੋਈ ਫੰਡਾਮੈਂਟਲ ਰਾਈਟ ਵਾਇਓਲੇਟ ਨਹੀਂ ਹੋਇਆ। ਜ਼ਿਕਰ ਕਰਦੇ ਹਾਂ, ਜਿਹੜੀ ਰਿਟ ਆਫ ਮੈਂਡਾਮਸ ਹੈ ਉਹ ਤਾਂ ਹੀ ਦਾਇਰ ਹੋ ਸਕਦੀ ਆ ਜੇ ਕਿਸੇ ਦੇ ਫੰਡਾਮੈਂਟਲ ਰਾਈਟਸ ਯਾਨੀ ਕਿ ਕਨਸਟੀਟਿਊਸ਼ਨ ਵੱਲੋਂ ਦਿੱਤੇ ਗਏ ਮੁੱਢਲੇ ਅਖਤਿਆਰ ਫੰਡਾਮੈਂਟਲ ਉਹ ਵਾਇਲੇਟ ਹੋਣ, ਉਹਨਾਂ ਤੋਂ ਬਿਨਾਂ ਇਹ ਦਾਇਰ ਨਹੀਂ ਹੋਣੀ ਚਾਹੀਦੀ। ਅੱਗੇ ਉਹਨਾਂ ਨੇ ਕਿਹਾ ਜੀ, ਪੈਸੇ ਦੀ ਦੁਰਵਰਤੋਂ ਕੀਤੀ ਗਈ ਆ ਜੰਗੇ ਆਜ਼ਾਦੀ ਮੈਮੋਰੀਅਲ ਪ੍ਰੋਜੈਕਟ ਦੇ ਵਿੱਚ। ਸ਼ਾਮ ਬੈਨੇਗਲ ਉੱਘੇ ਫਿਲਮਕਾਰ, ਉਹਨਾਂ ਤੋਂ ਬਿਨਾਂ ਕੋਈ ਕੋਟੇਸ਼ਨ ਲਏ, ਬਿਨਾਂ ਕੋਈ ਟੈਂਡਰ ਭਰਵਾਏ ਸਾਢੇ ਅੱਠ ਕਰੋੜ ਰੁਪਏ ਦੀ ਡਾਕੂਮੈਂਟਰੀ ਤਿਆਰ ਕਰਵਾਈ ਗਈ। ਦਫ਼ਤਰ ਇੱਕ ਐਸ ਸੀ ਓ ਦੇ ਵਿੱਚ ਬਣਾਇਆ ਗਿਆ ਜੋ ਜੰਗੇ ਆਜ਼ਾਦੀ ਪ੍ਰੋਜੈਕਟ ਦੇ ਨੇੜੇ ਸੀ। ਇਸ ਦਾ ਕਿਰਾਇਆ ਪੈਂਹਠ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦਿੱਤਾ ਗਿਆ, ਜਦੋਂ ਕਿ ਜਾਂਚ ਦੇ ਵਿੱਚ ਆ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਪੱਚੀ ਹਜ਼ਾਰ ਰੁਪਇਆ ਪ੍ਰਤੀ ਮਹੀਨੇ ਤੋਂ ਉੱਤੇ ਕਿਰਾਇਆ ਨਹੀਂ। ਤਿੰਨ ਸੌ ਚਾਲੀ ਕਰੋੜ ਰੁਪਇਆ ਖਰਚਿਆ ਗਿਆ, ਜਦੋਂ ਕਿ ਕੰਮ ਇੰਨੇ ਪੈਸਿਆਂ ਦਾ ਨਹੀਂ। ਵੀਕ ਮਟੀਰੀਅਲ, ਘਟੀਆ ਮਟੀਰੀਅਲ ਕੰਸਟਰਕਸ਼ਨ 'ਚ ਵਰਤਿਆ ਗਿਆ। ਹੁਣ ਇਹਨਾਂ ਦਾ ਸੀਈਓ ਵਿਨੇ ਬਬਲਾਨੀ ਤਿੰਨ ਮਹੀਨਿਆਂ ਤੋਂ ਮੰਗੇ ਜਾਣ ਦੇ ਬਾਵਜੂਦ ਵਿਜੀਲੈਂਸ ਬਿਊਰੋ ਨੂੰ ਰਿਕਾਰਡ ਨਹੀਂ ਦੇ ਰਿਹਾ, ਨਾ ਹੀ ਸਵਾਲਾਂ ਦੇ ਖੁੱਲ੍ਹ ਕੇ ਜਵਾਬ ਦੇ ਰਿਹਾ। ਇਹ ਰਿਟ ਪਟੀਸ਼ਨ ਦੇ ਪੈਰਾਮੀਟਰ ਅਧੂਰੇ ਨੇ। ਇਸ਼ਤਿਹਾਰ ਦੀ ਗੱਲ ਦਾ ਜੰਗੇ ਆਜ਼ਾਦੀ ਪ੍ਰੋਜੈਕਟ ਦੇ ਵਿੱਚ ਹੋਏ ਘਪਲੇ ਨਾਲ ਕੋਈ ਤਾਲੁਕ ਨਹੀਂ।
ਉਹ ਵੱਖਰਾ ਮਸਲਾ। ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਾਰਟੀ ਬਣਾਇਆ। ਇਸ ਤਰ੍ਹਾਂ ਤਾਂ ਫਿਰ ਹਰ ਕੋਈ ਵਿਅਕਤੀ ਜਿਸ ਦੇ ਵਿਰੁੱਧ ਪੰਜਾਬ ਦੇ ਵਿੱਚ ਜਾਂਚ ਸ਼ੁਰੂ ਹੋਏਗੀ, ਉਹ ਕਹੇਗਾ ਕਿ ਭਗਵੰਤ ਮਾਨ ਨੂੰ ਅਦਾਲਤ ਦੇ ਵਿੱਚ ਤਲਬ ਕਰੋ, ਇਹ ਠੀਕ ਨਹੀਂ। ਅੱਗੇ ਕਿਹਾ ਧੂਰੀ ਵਾਲੇ ਨੇ ਕਿ ਕਿਸੇ ਬੰਦੇ ਨੂੰ ਤਲਬ ਕਰਨਾ, ਸੰਮਨ ਕਰਨਾ, ਇਹ ਕੋਈ ਕੋਅਰਸਿਵ ਯਾਨੀ ਕਿ ਧੱਕਾ ਇਹਦੇ ਵਿੱਚ ਨਹੀਂ ਹੁੰਦਾ, ਕੋਅਰਸਿਵ ਮੈਥਡ ਨਹੀਂ ਗਿਣਿਆ ਜਾ ਸਕਦਾ। ਤੇ ਫਿਰ ਉਹਨਾਂ ਨੇ ਅੱਗੇ ਕਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਗ੍ਰਿਫਤਾਰੀ ਹਮੇਸ਼ਾ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੀ ਕੀਤੀ ਜਾਂਦੀ ਹੈ। ਅਦਾਲਤ ਨੂੰ ਦੱਸਿਆ ਗਿਆ ਘਟੀਆ ਮਟੀਰੀਅਲ ਵਰਤਿਆ ਗਿਆ, ਸਵੀਕ੍ਰਿਤ ਯਾਨੀ ਕਿ ਐਕਸੈਪਟਡ ਪ੍ਰੋਸੀਜਰਸ ਫੋਲੋ ਨਹੀਂ ਕੀਤੇ ਗਏ, ਕੁਝ ਕੰਪਨੀਆਂ ਨੂੰ ਵਾਧੂ ਪੇਮੈਂਟਸ ਕੀਤੀਆਂ ਗਈਆਂ, ਕੰਮ ਘੱਟ ਹੋਇਆ। ਸਾਰੇ ਪ੍ਰੋਜੈਕਟ ਦੇ ਚੱਲਦੇ ਹੋਏ ਇੱਕੋ ਹੀ ਅਧਿਕਾਰੀ ਲਗਾਤਾਰ ਇੰਨੇ ਸਾਲ ਸੀ ਈ ਓ ਰੱਖਿਆ ਗਿਆ ਤੇ ਹੋਰ ਕੋਈ ਬਦਲ ਕੇ ਉਹਦੀ ਥਾਂ ਤੇ ਨਿਯੁਕਤ ਨਹੀਂ ਕੀਤਾ ਗਿਆ। ਇਹ ਅਧਿਕਾਰੀ ਸੀ ਵਿਨੇ ਬਬਲਾਨੀ, ਜਿਹਦੀ ਨੋਮੀਨੇਸ਼ਨ ਵੀ ਬਾਦਲ ਸਰਕਾਰ ਵੇਲੇ ਯਾਨੀ ਕਿ ਕੰਪੈਸ਼ਨੇਟ ਗਰਾਊਂਡਸ ਤੇ, ਤਰਸ ਦੇ ਆਧਾਰ ਦੇ ਉੱਤੇ ਪੀ ਸੀ ਐਸ ਦੇ ਵਿੱਚ ਹੋਈ ਸੀ ਤੇ ਬਾਅਦ ਦੇ ਵਿੱਚ ਉਹਨੂੰ ਪ੍ਰਮੋਟ ਕਰ ਦਿੱਤਾ ਗਿਆ I S ਦੇ ਵਿੱਚ। ਪ੍ਰੋਜੈਕਟ ਦੇ ਕਰੋੜਾਂ ਦੇ ਖਰਚੇ ਦਾ ਕਦੇ ਵੀ ਇਹਨਾਂ ਦੀ ਕਮੇਟੀ ਨੇ ਆਡਿਟ ਨਹੀਂ ਕਰਵਾਇਆ, ਜਦੋਂ ਕਿ ਹਰ ਸਰਕਾਰੀ ਮਹਿਕਮਾ ਸਰਕਾਰੀ ਪੈਸੇ ਦੀ ਵਰਤੋਂ ਦੇ ਬਾਰੇ ਸਾਲਾਨਾ ਜਾਂ ਛਮਾਹੀ ਆਡਿਟ ਕਰਵਾਉਂਦਾ ਹੈ, ਇਹ ਜ਼ਰੂਰੀ ਹੁੰਦਾ। ਅੱਗੇ ਆਉਂਦੇ ਹਾਂ। ਐਡੀਟਰ ਸਾਹਿਬ ਦੇ ਵਕੀਲ ਆਰ ਐਸ ਚੀਮਾ ਨੇ ਜੱਜ ਸਾਹਿਬ ਨੂੰ ਕਿਹਾ ਕਿ ਇਹ ਮਾਮਲਾ ਵਿਚ ਹੰਟਿੰਗ ਦਾ, ਵਿਚ ਹੁੰਦੀ ਹੈ ਜੀ ਭੂਤ, ਜੋ ਇਸ਼ਤਿਹਾਰ ਨੂੰ ਲੈ ਕੇ ਸ਼ੁਰੂ ਹੋਇਆ, ਇੱਕ ਵੱਡੀ ਸ਼ਖਸੀਅਤ ਨੂੰ ਜ਼ਲੀਲ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਆਪਣੀ ਕਿੜ ਕੱਢ ਰਹੇ ਨੇ। ਤੇ ਹੋਰ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਅਸੀਂ ਮੰਗ ਰਹੇ ਹਾਂ ਬਿਲਕੁਲ ਸਪਸ਼ਟ ਹੈ, ਜਾਇਜ਼ ਹੈ। ਅਸੀਂ ਆਰ ਐਸ ਚੀਮਾ ਸਾਹਿਬ ਨਾਲ ਸੰਪਰਕ ਕੀਤਾ। ਅਸੀਂ ਉਹਨਾਂ ਨੂੰ ਪੁੱਛਿਆ, ਚੀਮਾ ਸਾਹਿਬ ਸਾਨੂੰ ਦੱਸੋ ਜੋ ਤੁਸੀਂ ਪਟੀਸ਼ਨ ਦਾਇਰ ਕੀਤੀ ਸੀ ਉਹਦੇ ਵਿੱਚ ਤੁਹਾਨੂੰ ਕਿੰਨੀ ਕੁ ਕਾਮਯਾਬੀ ਮਿਲੀ ਆ, ਕਿੰਨੇ ਕੁ ਪੁਆਇੰਟਾਂ ਤੇ ਹਾਈ ਕੋਰਟ ਨੇ ਤੁਹਾਨੂੰ ਰਾਹਤ ਦਿੱਤੀ ਆ। ਚੀਮਾ ਸਾਹਿਬ ਨੇ ਸਾਨੂੰ ਇਹ ਕਿਹਾ ਕਿ ਜਿੰਨੀ ਅਸੀਂ ਗੱਲਾਂ ਮੰਗੀਆਂ ਸੀ ਸਾਰੀਆਂ ਹਾਈ ਕੋਰਟ ਨੇ ਸਾਨੂੰ ਦੇਤੀਆਂ। ਮੈਂ ਪੁੱਛਿਆ ਜੀ ਜਿਵੇਂ ਕਿ ਦੱਸੋ ਕੀ ਕੀ? ਉਹਨਾਂ ਨੇ ਕਿਹਾ ਜੀ ਸੱਤ ਦਿਨ ਦੀ ਰੋਕ ਲਾਤੀ ਗਈ ਹੈ ਗ੍ਰਿਫਤਾਰੀ ਤੇ, ਯਾਨੀ ਕਿ ਤੁਸੀਂ ਗ੍ਰਿਫਤਾਰ ਕਰਨਾ ਹੈ ਤਾਂ ਫਿਰ ਸੱਤ ਦਿਨ ਦਾ ਨੋਟਿਸ ਅਗਾਊਂ ਦੇਣਾ ਪਏਗਾ।
ਅੱਗੇ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਨੇ ਸਵਾਲ ਲਿਖਤੀ ਭੇਜਣ ਨੂੰ ਕਿਹਾ। ਖੈਰ, ਇਹ ਜਦੋਂ ਅਸੀਂ ਧੂਰੀਵਾਲਾ ਨਾਲ ਗੱਲ ਕੀਤੀ, ਸਰਕਾਰੀ ਵਕੀਲ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਇਹੋ ਜਿਹਾ ਕੋਈ ਆਦੇਸ਼ ਨਹੀਂ, ਅਸੀਂ ਅੱਜ ਸਤਾਰਾਂ ਸਵਾਲ ਦਿੱਤੇ, ਉਹਨਾਂ ਦੇ ਜਵਾਬ ਦੋ ਹਫ਼ਤਿਆਂ 'ਚ ਦੇਣ ਲਈ ਐਡੀਟਰ ਸਾਹਿਬ ਨੂੰ ਹਦਾਇਤ ਕੀਤੀ ਗਈ ਆ। ਇਸ ਤੋਂ ਬਾਅਦ ਅੱਗੇ ਲੈ ਅਗਲੇ ਜਿਹੜੀ ਜਾਂਚ ਹੈ ਉਹ ਲਿਖਤੀ ਸਵਾਲ ਦੇਣੇ ਨਾ ਦੇਣੇ ਇਹ ਵਿਜੀਲੈਂਸ ਬਿਊਰੋ ਦੀ ਮਰਜ਼ੀ ਆ। ਸਾਨੂੰ ਚੀਮਾ ਸਾਹਿਬ ਨੇ ਕਿਹਾ ਕਿ ਅਸੀਂ ਇਸ ਮਾਮਲੇ 'ਚ ਬਿਲਕੁਲ ਕਾਮਯਾਬ ਹੋਏ ਹਾਂ। ਜਦੋਂ ਪੁੱਛਿਆ ਗਿਆ ਕਿ ਸੀਬੀਆਈ ਨੂੰ ਜਾਂਚ ਕਿਉਂ ਨਹੀਂ ਦਿੱਤੀ ਗਈ, ਉਹਨਾਂ ਨੇ ਕਿਹਾ ਕਿ ਇਹ ਹਜੇ ਸਟੇਜ ਨਹੀਂ ਆਈ। ਪੁੱਛਿਆ ਗਿਆ ਕਿ ਨੋਟਿਸ ਜਾਰੀ ਹੋ ਗਿਆ ਸੀਬੀਆਈ ਨੂੰ, ਕਹਿੰਦੇ ਜੀ ਨਹੀਂ ਹੋਇਆ, ਪਰ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਅਗਲੀ ਤਰੀਕ ਪਏਗੀ ਵਿਜੀਲੈਂਸ ਬਿਊਰੋ ਆਪਣਾ ਜਵਾਬ ਦੇਗੀ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹਾਈ ਕੋਰਟ ਹੋ ਸਕਦਾ ਸੀਬੀਆਈ ਨੂੰ ਇਹ ਮਾਮਲਾ ਟਰਾਂਸਫਰ ਕਰ ਦੇਵੇ। ਖੈਰ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਅੱਗੇ ਆਉਂਦੇ ਜੀ, ਜਸਟਿਸ ਭਾਰਦਵਾਜ ਨੇ ਅਦਾਲਤ ਦੇ ਵਿੱਚ ਅਬਜ਼ਰਵੇਸ਼ਨ ਦਿੱਤੀ ਕਿ ਜਾਂਚ ਦੇ ਵਿੱਚ ਸਹਿਯੋਗ ਕਰਨਾ ਪਏਗਾ, ਬੁਲਾਉਣ ਤੇ ਹਾਜ਼ਰ ਹੋਣਾ ਪਏਗਾ। ਜੇ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਜੋ ਅੰਤਰਿਮ ਰਾਹਤ ਦਿੱਤੀ ਗਈ ਹੈ ਸੱਤ ਦਿਨ ਵਾਲੀ, ਉਹ ਵਾਪਸ ਲਿੱਤੀ ਜਾ ਸਕਦੀ ਹੈ। ਨਾਓ ਆ ਠੀਕ ਸਾਡਾ ਕੀ ਮੰਨਣਾ? ਸਭ ਤੋਂ ਪਹਿਲਾ ਪੁਆਇੰਟ, ਅਜੀਤ ਦੇ ਐਡੀਟਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੂੰ ਟਰਾਂਸਪੇਰੈਂਟ, ਪਾਰਦਰਸ਼ਤਾ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਹੈ ਜਾਂਚ ਦੇ ਵਿੱਚ। ਸਿਆਸੀ ਪਾਰਟੀਆਂ ਨੂੰ ਇਕੱਠਾ ਕਰਕੇ ਰੌਲਾ ਰੱਪਾ ਪਾਉਣ ਦਾ, ਪ੍ਰੋਟੈਸਟ ਕਰਵਾਉਣ ਦਾ, ਹਜੂਮ ਇਕੱਠਾ ਕਰਨ ਦਾ ਕੋਈ ਫਾਇਦਾ ਹੋਣਾ ਨਜ਼ਰ ਨਹੀਂ ਆਉਂਦਾ। ਪੁਆਇੰਟ ਨੰਬਰ ਦੋ, ਸੀਬੀਆਈ ਦੀ ਜਾਂਚ ਮੰਗਣ ਦੀ ਜਿਹੜੀ ਗੱਲ ਸੀ ਉਹ ਹਜੇ ਤੱਕ ਮੰਨੀ ਨਹੀਂ ਗਈ ਤੇ ਨਾ ਹੀ ਇਹ ਮੰਗ ਕੋਈ ਵਾਜਬ ਲੱਗਦੀ ਹੈ, ਕਿਉਂਕਿ ਇੱਥੋਂ ਇਹ ਇੱਕ ਇਨਫਰੈਂਸ ਡਰਾ ਹੁੰਦਾ ਕਿ ਸੀਬੀਆਈ ਮੋਦੀ ਸਰਕਾਰ ਦੀ ਆ, ਉਹਦੇ ਅੰਡਰ ਆ, ਤੇ ਵਿਜੀਲੈਂਸ ਬਿਊਰੋ ਪੰਜਾਬ ਸਰਕਾਰ ਦੇ ਅੰਡਰ ਆ। ਸੋ ਇਹ ਸਪਸ਼ਟ ਹੋਣਾ ਚਾਹੀਦਾ ਕਿ ਕੀ ਕੇਂਦਰ ਸਰਕਾਰ ਸੀਬੀਆਈ ਰਾਹੀਂ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੀ ਇਮਦਾਦ ਕਰ ਸਕਦੀ ਹੈ, ਕਰਨਾ ਚਾਹੁੰਦੀ ਹੈ ਜਾਂ ਕੀ ਚੀਜ਼ ਹੈ। ਪੁਆਇੰਟ ਨੰਬਰ ਤਿੰਨ, ਬਾਦਲ ਸਰਕਾਰ ਵੇਲੇ ਤੋਂ ਸ਼ੁਰੂ ਹੋਏ ਪ੍ਰੋਜੈਕਟ ਦੀ ਆਡਿਟ ਕਿਉਂ ਨਹੀਂ ਕਰਵਾਈ ਗਈ? ਵਿਨੇ ਬਬਲਾਨੀ ਆਈਏਐਸ ਅਫਸਰ ਉਸ ਨੂੰ ਤਾਂ ਨਿਯਮਾਂ ਦਾ, ਸਾਰੇ ਸਰਕਾਰੀ ਨਿਯਮਾਂ ਦਾ ਇਲਮ ਸੀ, ਕਿਉਂਕਿ ਉਹ ਸਰਕਾਰ ਦਾ ਨੌਕਰ ਰਿਹਾ। ਹੋ ਸਕਦਾ ਐਡੀਟਰ ਸਾਹਿਬ ਨੂੰ ਸਰਕਾਰੀ ਨਿਯਮਾਂ ਦਾ ਗਿਆਨ ਨਾ ਹੋਵੇ। ਜਦੋਂ ਬਬਲਾਨੀ ਨੂੰ ਜਾਣਕਾਰੀ ਸੀ ਤੇ ਉਹਨੇ ਖੁਦ ਇਸ ਸਾਰੇ ਰਿਕਾਰਡ ਦੀ ਜਾਂਚ ਯਾਨੀ ਕਿ ਆਡਿਟ ਕਿਉਂ ਨਹੀਂ ਕਰਵਾਇਆ, ਇਹ ਵੀ ਸਥਿਤੀ ਸਪਸ਼ਟ ਕਰਨੀ ਬਣਦੀ ਆ। ਪੁਆਇੰਟ ਨੰਬਰ ਚਾਰ, ਇੱਕ ਪਾਸੇ ਕਿਹਾ ਜਾਂਦਾ ਹੈ ਕਿ ਇਸ਼ਤਿਹਾਰਾਂ ਦੀ ਲੋੜ ਨਹੀਂ, ਪਰ ਦੂਜੇ ਪਾਸੇ ਲਗਾਤਾਰ ਇੰਨੇ ਮਹੀਨੇ ਅਜੀਤ ਅਖਬਾਰ ਤੇ ਅਜੀਤ ਸਮਾਚਾਰ ਦੇ ਵਿੱਚ ਉਹਨਾਂ ਸਾਰੇ ਲੀਡਰਾਂ ਦੇ ਬਿਆਨ, ਤਿੰਨ ਤਿੰਨ ਚਾਰ ਚਾਰ ਖਬਰਾਂ, ਫੋਟੋਆਂ ਲਾ ਕੇ ਪ੍ਰਮੁੱਖਤਾ ਨਾਲ ਛਾਪੀਆਂ ਜਾਂਦੀਆਂ, ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਅਜੀਤ ਨੂੰ ਇਸ਼ਤਿਹਾਰ ਦੇਣੇ ਚਾਹੀਦੇ ਆ। ਅਜੀਤ ਨੂੰ ਇਸ਼ਤਿਹਾਰ ਦੇਣਾ ਬੰਦ ਕਰਨ ਨਾਲ ਸਰਕਾਰ ਦੀ ਬਦਨੀਅਤੀ ਸਾਹਮਣੇ ਆਉਂਦੀ ਆ। ਇੱਕ ਪਾਸੇ ਦਾਅਵਾ ਕਿ ਸਾਨੂੰ ਇਸ਼ਤਿਹਾਰ ਚਾਹੀਦੇ ਨਹੀਂ, ਦੂਜੇ ਪਾਸੇ ਪ੍ਰਮੁੱਖਤਾ ਨਾਲ ਹਰ ਰੋਜ਼ ਆਪਣੇ ਸੁਹਿਰਦ, ਸਹਿਮਤ ਦੋਸਤ ਲੀਡਰਾਂ ਦੇ ਬਿਆਨ ਪ੍ਰਮੁੱਖਤਾ ਨਾਲ ਅਗਲੇ ਪੰਨਿਆਂ ਤੇ ਛਾਪਣੇ ਕਿ ਇਸ਼ਤਿਹਾਰ ਦੇਣੇ ਚਾਹੀਦੇ ਆ। ਇਹ ਗੱਲ ਵੀ ਸਪਸ਼ਟ, ਜਿਹੜੇ ਡਬਲ ਸਟੈਂਡਰਡਸ ਆ, ਇਹਨਾਂ ਨੂੰ ਵੀ ਕਲੈਰਿਟੀ ਇਹਦੇ ਵਿੱਚ ਹੋਣੀ ਚਾਹੀਦੀ ਆ। ਅਜੀਤ ਦੇ ਪ੍ਰਬੰਧਕਾਂ ਨੂੰ ਇਹ ਸਥਿਤੀ ਸਪਸ਼ਟ ਕਰਨੀ ਚਾਹੀਦੀ ਆ। ਸੋ ਇਹ ਸੀ ਅੱਜ ਦਾ ਏਜੰਡਾ। ਇਹਨਾਂ ਬੇਨਤੀਆਂ ਦਾ ਨਾਲ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।